ਕਿਲ੍ਹੇ ਸਾਹਿਬ ਹੋਲਾ ਹੋਇਆ ਬੁੱਧੋਪੁਰ, ਤੇ ਮਹਾਰਾਜ ਜੀ ਹੋਲੇ ਦਾ ਭੋਗ ਪਿਆ ਤੇ ਉੱਥੇ ਲਾਗੇ ਇੱਕ ਛੱਪੜ ਸੀ, ਉੱਥੇ ਪੌੜੀਆਂ ਚਾਰ ਬਣਾਈਆਂ ਚਾਰ ਚਾਰ ਫੁੱਟ ਦੀਆਂ। ਤੇ ਭੈਣ ਜੀ ਪੁੱਛਦੇ ਨੇ ਵੀ ਇਹ ਕੀ ਕੌਤਕ ਆ? ਮਹਾਰਾਜ ਆਂਦੇ ਨੇ ਸਮੇਂ ਨਾਲ ਇੱਥੇ ਸਰੋਵਰ ਬਣੇਗਾ ਬੁੱਧੋਪੁਰ। ਸਾਧ ਸੰਗਤ ਜੀ, ਇੱਕ ਇੱਕ ਬਚਨ ਮਹਾਰਾਜ ਜੀ ਕਾ ਉਹ ਐਵੇਂ ਥੋੜ੍ਹਾ ਜਾਣਾ, ਪੂਰੇ ਹੋਣੇ ਨੇ। ਮਹਾਰਾਜ ਆਂਦੇ ਨੇ ਸਮੇਂ ਨਾਲ ਇੱਥੇ ਸਰੋਵਰ ਬਣੇਗਾ ਤੇ ਫਿਰ ਜਿਹੜੇ ਸੁੱਕੇ ਬੱਚੇ, ਸੁੱਕੇ ਸਰੀਰ ਇੱਥੇ ਹਰੇ ਹੋਣਗੇ। ਤੇ ਸਾਧ ਸੰਗਤ ਜੀ, ਸਰੋਵਰ ਤੇ ਹਾਲੀ ਭਾਵੇਂ ਨਹੀਂ ਸੀ ਬਣਿਆ, ਜਦੋਂ ਮਹਾਰਾਜਾ ਬਚਨ ਹੀ ਕਰ ਦਿੱਤਾ ਨਾ, ਉਸ ਛੱਪੜ ਦੇ ਵਿੱਚ ਲੋਕਾਂ ਨੇ ਸੁੱਕੇ ਬੱਚੇ ਜਿਨ੍ਹਾਂ ਦੇ ਸਰੀਰ ਸੁੱਕੇ ਸਨ ਉਹਨਾਂ ਨੂੰ ਇਸ਼ਨਾਨ ਕਰਾਉਣ ਡੈ ਪਏ। ਮਹਾਰਾਜ ਕੇ ਬਚਨ ਦੇ ਨਾਲ ਉਹ ਹਰੇ ਹੋਣ ਡੈ ਪਏ। ਸਾਧ ਸੰਗਤ ਜੀ, ਉਹ ਸਰੀਰ ਠੀਕ ਹੋਣ ਡੈ ਪਏ। ਐਸੇ ਮਹਾਰਾਜ ਕੇ ਬਚਨ ਨੇ, ਇੱਕ ਇੱਕ ਬਚਨ ਮਹਾਰਾਜ ਜੀ ਕਾ ਪੂਰਾ ਹੋਣਾ। ਸਾਧ ਸੰਗਤ ਜੀ, ਸ੍ਰੀ ਅਟਾਰੀ ਸਾਹਿਬ ਵੀ ਮਹਾਰਾਜਾ ਖਾਲਸੇ ਦਾ ਪੜੁੱਲ ਆਖਿਆ ਆ, ਇਹ ਖਾਲਸੇ ਦਾ ਪੜੁੱਲ ਆ। ਸਾਧ ਸੰਗਤ ਜੀ, ਫਿਰ ਉੱਥੇ ਜਿਹੜਾ ਸਰੋਵਰ ਸਾਹਿਬ ਆ, ਉੱਥੇ ਸੰਗਤ ਆਈ ਤੇ ਮਹਾਰਾਜ ਬਕਰਮਾ ਵਿੱਚ ਸਨ, ਦਰਸ਼ਨ ਦੇ ਰਹੇ, ਤੇ ਕੁਝ ਸਰੀਰ ਸਨ ਉਹ ਹੋਰ ਹੋਰ ਕਿਤੇ ਜਾਣਾ ਚਾਹੁੰਦੇ ਸਨ। ਤੇ ਮਹਾਰਾਜ ਅੰਤਰਜਾਮੀ ਆਂਦੇ ਨੇ, ਉਹਨਾਂ ਦਾ ਨਾਂ ਲੈ ਕੇ ਆਂਦੇ ਨੇ, ਫਲਾਣਾ ਸਿੰਘ, ਇਹ ਸਾਰੀਆਂ ਨਦੀਆਂ ਹੀ ਇੱਥੇ ਆ ਗਈਆਂ ਨੇ ਸ੍ਰੀ ਅਟਾਰੀ ਸਾਹਿਬ ਸਰੋਵਰ ਤੇ। ਐਸਾ ਬਚਨ, ਸਾਰੀਆਂ ਸ਼ਕਤੀਆਂ ਹੀ ਇੱਥੇ ਆ ਗਈਆਂ ਨੇ। ਫਿਰ ਤੀਸਰਾ ਬਚਨ ਆਖਿਆ, ਇਹ ਅਠਾਹਠ ਤੀਰਥ ਹੀ ਇੱਥੇ ਆ ਗਏ ਨੇ ਸ੍ਰੀ ਅਟਾਰੀ ਸਾਹਿਬ, ਅਠਾਹਠ ਤੀਰਥ ਹੀ। ਸਾਧ ਸੰਗਤ ਜੀ, ਸ੍ਰੀ ਇੱਕ ਇੱਕ ਸਥਾਨ ਸਾਰੇ ਪੂਜਣ ਯੋਗ ਨੇ। ਸ੍ਰੀ ਨੌਸ਼ਹਿਰਾ ਸਾਹਿਬ, ਬੈਜਨਾਥ, ਮੰਡੀ ਸਾਹਿਬ, ਜਿੱਥੇ ਜਿੱਥੇ ਵੀ ਸਥਾਨ ਨੇ ਸਾਰੇ ਮਹਾਰਾਜਾਂ ਕੇ ਪੂਜਣ ਯੋਗ ਨੇ। ਤੇ ਸ੍ਰੀ ਅਟਾਰੀ ਸਾਹਿਬ ਵੀ ਐਸੇ ਬਚਨ ਕੀਤੇ ਨੇ ਮਹਾਰਾਜਾ ਨੇ, ਆਂਦੇ ਨੇ ਵੱਡੇ ਗੇਟ ਰੱਖੇ ਨੇ। ਪਹਿਲੋਂ ਛੋਟੇ ਗੇਟ ਸਨ, ਮਹਾਰਾਜਾ ਉਹ ਗੇਟ ਪਟਾ ਕੇ ਤਿੰਨ ਗੇਟ, ਤਿੰਨ ਗੇਟ ਪਰਾਂ ਕੋਠੀ ਵੱਲ ਤੇ ਇੱਕ ਗੋਟ ਗੇਟ ਸ੍ਰੀ ਗੁਰਦੁਆਰਾ ਸਾਹਿਬ ਵੱਲ ਪਟਾ ਕੇ ਉੱਚੇ ਲਵਾਏ। ਤੇ ਮਹਾਰਾਜ ਆਂਦੇ ਨੇ ਜਦੋਂ ਸਤਿਗੁਰਾਂ ਨੇ ਆਉਣਾ ਆ ਨਾ, ਹਾਥੀ ਦੇ ਚੜੇ ਹੀ ਅੱਗੇ ਚਲੇ ਜਾਣ, ਉਤਰਨਾ ਪਵੇ, ਉਤਰਨਾ ਨਾ ਪਵੇ। ਹਾਥੀ ਦੇ ਚੜੇ ਹੀ ਅੰਦਰ ਚਲੇ ਜਾਣ, ਉਤਰਨਾ ਨਾ ਪਵੇ। ਸਾਧ ਸੰਗਤ ਜੀ, ਹੋਲਾ ਹੋਇਆ ਸ੍ਰੀ ਕਿਲ੍ਹਾ ਸਾਹਿਬ ਤੇ ਸੰਗਤਾਂ ਹੁਣ ਡਹਿ ਪਈਆਂ ਤੇ ਸੇਵਾਦਾਰ ਆਂਦੇ ਨੇ, ਮਹਾਰਾਜ ਜੀ ਸੰਗਤ ਤੇ ਆਉਣ ਡੈ ਪਈ ਆ ਤੇ ਰਸਦ, ਮਤਲਬ ਲੰਗਰ ਦੀ ਰਸਦ ਉਹ ਸਮਾਪਤੀ ਸੀ, ਤੇ ਕੀ ਹੁਣ ਛਕਾਈਏ? ਮਹਾਰਾਜਾ ਦੇ ਨੇ ਕੁਝ ਤੇ ਤੁਹਾਡੇ ਕੋਲ ਹੈਗਾ ਨਾ। ਚੁੱਪ ਕਰਕੇ ਆਂਦੇ ਨੇ ਚਰਾਂ ਪੁੱਟੋ, ਦੇਗਾਂ 'ਚ ਪਾਣੀ ਪਾ ਕੇ ਉੱਤੇ ਧਰ ਦਿਓ, ਲੋਹਾਂ ਗੱਡ ਕੇ ਉੱਤੇ ਧਰ ਦਿਓ, ਜਿਹਦਾ ਹੋਲਾ ਆ ਉਹਨੂੰ ਆਪੇ ਫਿਕਰ ਆ। ਸਾਧ ਸੰਗਤ ਜੀ, ਸਿਰਾਂ ਵਾਲੀਏ ਸਰਦਾਰ ਸੱਤ ਗੱਡੇ, ਮਹਾਰਾਜ ਅੰਤਰਜਾਮੀ ਸਨ। ਲਾਂਗਰੀ ਆਂਦੇ ਨੇ ਕੀ ਬਣਾਈਏ? ਸਿਰਾਂ ਵਾਲੀਏ ਸਰਦਾਰ ਸੱਤ ਗੱਡੇ ਲੱਦ ਕੇ ਲਿਆਏ, ਇੱਕ ਗੱਡਾ ਪੂਰਾ ਘਿਓ ਦਾ ਲੱਦ ਕੇ ਲਿਆਏ। ਜਦੋਂ ਫਿਰ ਆਂਦੇ ਆ ਸਾਰੇ ਹੋਲੇ ਦਾ ਜਿਹੜਾ ਖਰਚਾ ਉਹ ਜੋ ਵੀ ਇੱਥੇ ਲੱਗਣਾ, ਸਮੱਗਰੀ, ਘਿਓ, ਖੰਡ, ਸ਼ੱਕਰ, ਸਾਰੇ ਚੌਲ, ਸਾਰੀ ਸਮੱਗਰੀ ਜਿਹੜੀ ਚਾਹੀਦੀ ਸੀ ਉਹ ਸੱਤ ਗੱਡੇ ਲੱਦ ਕੇ ਲਿਆਏ। ਮਹਾਰਾਜ ਆਂਦੇ ਨੇ ਲਓ ਤੁਹਾਨੂੰ ਫਿਕਰ ਪਿਆ ਸੀ। ਸਾਧ ਸੰਗਤ ਜੀ, ਫਿਰ ਐਸਾ ਹੋਲਾ ਹੋਇਆ ਤੇ ਉਦੋਂ ਮਸਤਾਨੇ ਦੀਵਾਨੇ ਘਿਓ ਦੇ ਦੁੱਧ ਦੇ ਬੜੇ ਸ਼ੌਕੀਨ ਸਨ। ਕੋਈ ਆਖੇ ਗਲਾਸ ਭਰ ਦਿਓ, ਕੋਈ ਆਖੇ ਸਾਨੂੰ ਗੜਵਾ ਭਰ ਦਿਓ। ਮਹਾਰਾਜ ਕੋਲ ਸ਼ਿਕਾਇਤ ਆਈ। ਮਹਾਰਾਜ ਆਂਦੇ ਨੇ ਤੁਹਾਨੂੰ ਜੋ ਵੀ ਮੰਗਦੇ ਨੇ ਨਾ ਦੇਈ ਜਾਓ। ਬਾਲਟੀ ਇਹ ਗੜਵੇ ਆਂਦੇ ਨੇ ਗਲਾਸ, ਤੁਸੀਂ ਬਾਲਟੀਆਂ ਆਂਦੇ ਨੇ ਬਾਲਟੀਆਂ ਹੀ ਭਰ ਭਰ ਦੇਈ ਜਾਓ।